ਮੈਨੂੰ ਲਿਆਂਦਾ ਸਿੱਧੀ ਸਾਦੀ ਜੱਟੀ, ਮੈਂ ਉਹਨੂੰ ਹੋਰ ਤਰੀਕੇ ਨਾਲ ਗਾਵਾਂ, ਜਿਵੇਂ ਮਿਊਜ਼ਿਕ ਡਾਇਰੈਕਟਰ ਦਾ ਆਪਣਾ ਤਜਰਬਾ ਹੁੰਦਾ। ਸਿੱਧੀ ਸਾਦੀ ਜੱਟੀ ਸਾਡੀ ਪਰੀਆਂ ਤੋਂ ਸੋਹਣੀ, ਟੰਗੜੇ ਦਣ। ਅਸੀਂ ਆਪਣੇ ਵੱਲੋਂ ਤਿਆਰੀ 'ਚ ਵੀ ਐਂ ਗਾਵਾਂਗੇ। ਉਹ ਗੱਲ ਚੱਲਦੀ ਚੱਲਦੀ ਅਤਲ ਸ਼ਰਮਾ ਜੀ ਬੈਠੇ, ਪ੍ਰਗਟ ਸਿੰਘ ਬੈਠੇ। ਮੈਂ ਭਾਜੀ ਅਤਲ ਸ਼ਰਮਾ ਜੀ ਨੂੰ ਕਿਹਾ ਵੀ ਹੁਣ ਚੇਂਜ ਹੋ ਗਿਆ ਮਿਊਜ਼ਿਕ, ਇਹ ਨਹੀਂ ਵੀ ਆਪਾਂ ਟ੍ਰੈਂਡ ਚੇਂਜ ਕਰਨਾ ਵੀ ਹਾਂ ਥੋੜਾ ਜਿਹਾ ਬੀਟ ਬੂਟ ਜੀ ਬੜੀ ਵਧੀਆ ਜੀ ਸੁਣਨ ਲੱਗ ਗਈ ਵੀ ਆਪਾਂ ਵੀ ਕਰਤਾ ਲੈ ਕਰ ਕਰੇ ਲੈਂਦੇ ਸੀ ਵੀ ਅੱਜ ਵੀ ਬੀਟ ਚੱਕਵੀਂ ਸਮਝ ਗਏ ਹੋਵੋਗੇ ਤੁਸੀਂ।
ਹਾਂ, ਟ੍ਰੈਂਡ ਚੇਂਜ ਕਰੀਏ, ਥੋੜਾ ਕੰਮ ਚੱਕਵਾਂ ਕਰੀਏ, ਮਾੜਾ ਜਿਹਾ ਚੱਕਵਾਂ ਜਿਹਾ ਰੱਖੋ ਕੰਮ। ਹਾਂ
ਭਾਜੀ ਨੇ ਵੀ ਕਿਹਾ ਵੀ ਇਹਨੂੰ ਕਦੇ ਅੱਜ ਕਿੱਥੋਂ ਆ ਗਈ ਬੀਟ ਚੱਕਵੀਂ ਯਾਦ, ਵੀ ਹੁਣ ਤੱਕ ਤਾਂ ਠੀਕ ਚੱਲੀ ਜਾਂਦਾ ਇਹ। ਉਹ ਕਹਿੰਦਾ ਬੇਟਾ ਫਿਰ ਆਪ ਗਾ ਵੀ ਵੈਸੇ ਹੀ ਲਿਆ ਕਰੋ।
ਹੂੰ
ਮੈਂ ਕਿਹਾ ਉਹ ਫਿਰ ਮੈਨੂੰ ਕੁਛ ਮੇਰੇ ਮਨ ਨੂੰ ਲੱਗੀ ਗੱਲ, ਮੈਂ ਜੀ ਸਰ ਗਲਤੀ ਹੋ ਗਈ ਵੀ ਆਪਾਂ 15 ਕੁ ਸਾਲ ਤਾਂ ਹੋ ਗਏ ਵੀ ਮੈਂ ਤਾਂ ਕਦੇ ਜਿੰਨਾ ਕੁ ਤੁਸੀਂ ਕਹਿੰਦੇ ਨਾ ਗੱਲ। ਮੈਂ ਜੀ ਫਿਰ ਹਰਖ ਕੇ ਮੈਂ ਅੰਦਰੋਂ ਤਾਂ ਨਹੀਂ ਸ਼ੋਅ ਕੀਤਾ। ਮੈਂ ਭਾਜੀ ਅੰਦਰੋਂ ਤਾਂ ਮੈਂ ਪੂਰਾ ਰੜਿਆ ਹੋਇਆ ਸੀ, ਮੈਨੂੰ ਕਿਹਾ ਕਿਵੇਂ ਹੱਸ ਕੇ ਜੀ। ਮੈਂ ਜੀ ਸਰ ਇਹਦੀ ਤੁਸੀਂ ਬਣਾਓ ਜੀ ਕੰਪੋਜੀਸ਼ਨ ਇੱਕ ਵੀ। ਕਈ ਵਾਰ ਮੇਰੇ ਤਾਂ ਮਹਾ ਮੇਰੇ ਤੋਂ ਤਾਂ ਮਨ 'ਚ ਉਹੀ ਹੁੰਦੀ ਆ, ਉਵੇਂ ਜੀ ਗਾ ਹੋ ਜਾਂਦਾ ਫਿਰ।
ਹਾਂ
ਉਹਨੇ ਕਿਹਾ ਵੀ ਮੇਰੇ ਤੇ ਭਾਈ ਨੇ ਕਿਹਾ ਵੀ ਸੱਚੀ ਉਹ ਕਿਹਾ।
ਹੂੰ
ਉਹਨਾਂ ਨੇ ਬੜੇ ਰੀਝ ਨਾਲ ਵਾਜਾ ਹਾਰਮੋਨੀਅਮ ਚੱਕਿਆ, ਸਿੱਧੀ ਸਾਦੀ ਜੱਟੀ ਸਾਡੀ ਪਰੀਆਂ ਤੋਂ ਸੋਹਣੀ। ਮਹਾ ਯਾਰ ਪੱਟੀ ਮੇਸ਼ ਕਰਤੀ ਗੀਤ ਦੀ ਆਪਦੇ ਦਿਲ 'ਚ। ਮੈਂ ਕਿਹਾ ਦੱਸੋ ਕਿਵੇਂ ਗਾਉਣਾ ਆ, ਚੱਲ ਵੀ ਉਹਦਾ ਵਿਚਾਰਾ ਖੁਸ਼ੀ ਖੁਸ਼ੀ ਗਵਾ ਰਹੇ ਸੀ। ਇੱਧਰ ਮੈਂ ਅੱਕ ਕੇ ਜੇ ਇੱਕ ਲਾਈਨ ਹੋਰ ਸੀ ਉਹ 'ਚ, ਫਾਲ ਨਿਆਗਰਾ ਵੇਖਣ ਸਾਰੀ ਦੁਨੀਆ ਜਾਂਦੀ ਏ, ਪਰ ਵੱਧ ਸਵਾਦ ਨਹੀਂ ਆਉਂਦਾ ਨਹਿਰ ਕਿਨਾਰੇ ਤੋਂ ਮਿੱਤਰਾ।
ਹਾਂ ਹਾਂ
ਉਹ ਕਹਿੰਦੇ ਮਹਾ ਜੀ ਛੱਡੋ ਗਾਣਾ ਬਹੁਤ ਹੋ ਗਿਆ ਬਸ, ਅੱਜ ਕੱਲ੍ਹ ਇੰਨੀਆਂ ਕੁ ਲਾਈਨਾਂ ਹੀ ਆਉਂਦੀਆਂ ਨੇ। ਅੱਕ ਕੇ ਜਗਾਇਆ, ਮਿਊਜ਼ਿਕ ਬਣ ਗਿਆ। ਮੈਂ ਕਈ ਨੂੰ ਸੁਣਾਇਆ, ਕਿਸੇ ਨੇ ਹਾਂ ਹੂੰ ਜੀ ਕਹੀ ਨਹੀਂ, ਠੀਕ ਹੈ ਕਹਿੰਦੇ ਵੀ ਸੱਚੀ ਗੱਲ ਆ ਇਹ। ਮੈਂ ਕਹੀ ਆਪਦੇ ਗੀਤਕਾਰਾਂ ਨੂੰ ਇੱਧਰ ਰਾਏ ਵਾਲਿਆਂ ਨੂੰ।
ਹਾਂ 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 ਹਾਂ
ਉਹ ਐਂਡ 'ਚ ਉਹਦੀ ਪ੍ਰਮਾਤਮਾ ਨੇ ਜਿਵੇਂ ਝੋਲੀ 'ਚ ਪਾਉਣਾ ਉਹਨੂੰ, ਸ਼ੂਟ ਸ਼ਾਟ ਉਹਦਾ ਕਰਨ ਦਾ ਕੋਈ ਸਬੱਬ ਨਹੀਂ ਸੀ। ਪ੍ਰਗਟ ਸਿੰਘ ਨੇ ਗਾਣੇ ਪਏ ਸੀ 4-5 ਹੋਰ, ਉਹਨੇ ਇਕੱਠੇ ਕੀਤੇ, ਸਾਰੀ ਟੀ ਸੀਰੀਜ਼ ਨੂੰ ਵੇਚਿਆ ਆ, ਮਤਲਬ ਮਾਸਟਰ ਬਣਾ ਕੇ 8 ਗਾਣਿਆਂ ਦਾ, ਪੂਜਾ ਵਿੱਚ ਹੋਰ ਪਤਾ ਨਹੀਂ ਉਹ ਸਮੇਂ ਦੇ। ਉਹ ਕੰਪਨੀ ਕਹਿੰਦੇ ਵੀ ਹਰਜੀਤ ਹਰਮਨ ਸਾਡਾ ਸਿੰਗਰ ਆ, ਵੀ ਜਿਹੜਾ ਗਾਣਾ ਅਸੀਂ ਸ਼ੂਟ ਕਰਨਾ ਤਾਂ ਉਹਦਾ ਹੀ ਹੋਊਗਾ, ਉਹ ਹੋਊਗਾ ਜੱਟੀ। ਜੱਟੀ ਫੇਰ ਮੂਹਰੇ ਆ ਗਈ। ਫਿਰ ਸਟਾਲਨ ਵੀਰ ਉਹਨਾਂ ਦਾ ਬੇਟਾ ਵੀਡੀਓ ਬਣਾਉਂਦਾ।
ਹਾਂਜੀ,
ਸਾਡੇ ਮਨ 'ਚ ਹੁੰਦਾ ਸੀ ਵੱਡੇ ਵੀਡੀਓ ਡਾਇਰੈਕਟਰ ਤੋਂ ਵੀਡੀਓ ਕਮਾਲ ਦਾ।
ਕੰਮ ਸਟਾਲਨ ਨੇ ਵੀ ਬਹੁਤ ਕਮਾਲ ਦਾ ਕੀਤਾ, ਬਹੁਤ ਕਮਾਲ ਦਾ ਕੰਮ ਹੋਇਆ।
ਉਦੋਂ ਸਾਨੂੰ ਇਹ ਲੱਗਿਆ ਨਾ ਉਦੋਂ ਵੀ ਵੱਡੇ ਵੱਡੇ ਵੀਡੀਓ ਕਰਦੇ ਆ। ਮੈਂ ਕਿਹਾ ਹੁਣ ਪ੍ਰਗਟ ਸਿੰਘ ਦਾ ਮੁੰਡਾ ਵੀਡੀਓ ਕਰੂਗਾ ਇਹ।
ਅੱਛਾ।
ਉੱਥੇ ਵੀ ਅੱਕ ਗਏ। ਮੈਂ ਕਿਹਾ ਬਾਈ ਜਿਹੜਾ ਕੁਝ ਹੋਰ ਹੋ ਗਿਆ, ਸਾਡਾ ਤਾਂ ਇੱਥੇ ਸ਼ੌਕ ਹੀ ਕੋਈ ਨਹੀਂ ਵੀ ਟੀਵੀ ਤੇ ਤਾਂ ਆਵਾਂਗੇ 2-4 ਦਿਨ।
ਹਾਂ,
ਉਹ ਕਹਿੰਦਾ ਜੀ ਆਪਾਂ ਕਰੀਏ। ਮੈਂ ਕਿਹਾ ਜੀ ਕਰੋ ਜੀ। ਮੈਂ ਉੱਥੇ ਵੀ ਅੱਕ ਕੇ ਜੀ ਜਿਵੇਂ ਕਿਹਾ ਕਰੇ ਸ਼ੂਟਿੰਗ ਜੀ ਕਰਕੇ ਆ ਗਏ, ਵੀਡੀਓ ਆ ਗਿਆ, ਸਭ ਕੁਝ ਆ ਗਿਆ। ਬਸ ਫਿਰ ਜੀ ਸਾਡੀਆਂ ਸੋਚਾਂ ਹੀ ਬਦਲ ਗਈਆਂ। ਜਦੋਂ ਚੱਲਿਆ ਜੱਟੀ ਓਏ ਵੀਡੀਓ ਕਿਹਨੇ ਬਣਾਇਆ, ਮੈਨੂੰ ਫੋਨ ਆਉਣੇ, ਮੈਂ ਕਿਹਾ ਜੀ ਇਹ ਵੀ ਆਪਣਾ ਬੰਦਾ ਹੀ ਆ ਜੀ।
ਕਮਾਲ।
ਅੱਛਾ ਇਹ ਮਿਊਜ਼ਿਕ ਕਿਹਦਾ? ਮੈਂ ਕਿਹਾ ਅਤੁਲ ਸ਼ਰਮਾ ਜੀ ਦਾ ਜੀ। ਅੱਛਾ ਗਾਇਆ ਬਾਈ ਤੂੰ ਕਮਾਲ ਦਾ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਤਾਂ ਹੁਣ ਇਹ ਆਪਦੇ ਤੇ ਸ਼ੱਕ ਹੋਣ ਲੱਗ ਗਿਆ ਵੀ ਮੈਨੂੰ ਰਾਏ ਦੇਣੀ ਨਹੀਂ ਚਾਹੀਦੀ ਗਾਇਕੀ 'ਚ, ਮੇਰੇ ਆਪਦੇ ਗਾਣਿਆਂ ਤੇ ਵੀ ਇਹ ਬਹੁਤ ਵਧੀਆ। ਭਾਜੀ ਉਹ ਗਾਣੇ ਨੇ ਫੇਰ ਸਾਡੀ ਜ਼ਿੰਦਗੀ ਜਿਹੜੀ 2013-14 ਤੋਂ 6 ਸਾਲ ਮਿੱਤਰਾਂ ਦਾ।
ਵਿਆਹਾਂ ਦੀਆਂ ਮੂਵੀਆਂ 'ਚੋਂ ਗਾਣਾ, ਮੰਗਣੀ 'ਚੋਂ ਗਾਣਾ, ਪ੍ਰੀ ਜਿਹੜੇ ਅੱਜ ਕੱਲ੍ਹ ਵੈਡਿੰਗ ਸ਼ੂਟ ਜੇ ਕਰਦੇ ਆ ਉਹਦੇ 'ਚ ਗਾਣਾ, ਤੇ ਅੱਜ ਤੱਕ ਇੰਸਟਾਗ੍ਰਾਮ ਤੇ ਟਿਕਟੌਕ ਦੀਆਂ ਰੀਲਾਂ 'ਚੋਂ ਗਾਣਾ।
ਜੀ, ਰੀਲਾਂ 'ਚ ਜੀ। ਹਾਂ,
ਲੋਕ ਆਪਦੀ ਘਰਵਾਲੀ ਨੂੰ, ਆਪਦੀ ਫਿਓਂਸੇ ਨੂੰ, ਮੰਗੇਤਰ ਨੂੰ, ਆਪਦੀ ਦੋਸਤ ਨੂੰ ਉਹੀ ਗਾਣਾ ਲਾਉਂਦੇ।
ਬੜਾ ਜੀ ਹੈਰਾਨੀ ਦੀ ਗੱਲ ਆ, ਹਾਲਾਂਕਿ ਅਸੀਂ ਸੋਸ਼ਲ ਮੀਡੀਆ ਤੇ ਬਹੁਤੇ ਨਹੀਂ ਸਰਗਰਮ ਨਹੀਂ ਹੁੰਦੇ, ਮਤਲਬ ਕੰਮ ਜੀ ਦੀ ਗੱਲ ਪਾਈ ਦੀ ਆ ਉਨੀ ਕੁ ਜਿੰਨੀ ਕੁ ਲੋੜ ਹੁੰਦੀ ਆ।
ਹੂੰ
ਉਹ ਕਦੇ ਕਦੇ ਮੈਂ ਦੇਖਦਾ ਮੇਰੇ ਗਾਣੇ 'ਚ ਪੁਰਾਣੇ ਕਿਤੇ ਨਾ ਕਿਤੇ ਪੰਜੇਬਾਂ 'ਚ ਲੰਘਦੀ ਪੰਜੇਬਾਂ ਛਣਕਾਵੇਂ ਜਾਣ ਕੇ ਜਦੋਂ ਵੀ ਬੜਾ ਮਤਲਬ।
ਪਏ ਹੈ। ਅੱਛਾ, ਸਟਾਲਨ 'ਚ ਵੀ ਮੈਂ ਦੇਖਿਆ ਕਿ punjab ਕੁੱਟ-ਕੁੱਟ ਕੇ ਭਰਿਆ ਹੋਇਆ।
ਹਾਂ, ਉਹ ਪੜ੍ਹਦਾ ਉਹ ਵੀ ਰਿਹਾ, ਉਹ ਲਿਖਦਾ ਵੀ ਆ, ਉਹਦੀਆਂ ਕਿਤਾਬਾਂ ਵੀ ਉਹਦੀਆਂ ਛਪ ਗਈਆਂ।
ਬਹੁਤ ਪੜ੍ਹਦਾ, ਬਹੁਤ ਪੜ੍ਹਦਾ
ਉਹਨੂੰ ਕੁਦਰਤੋਂ ਹੀ ਉਹ ਆਪਦੇ ਡੈਡੀ ਵਾਲੀ
ਹੈ ਬਾਈ ਦੀ ਸਮਝ ਬਹੁਤ, ਪੜ੍ਹਦਾ ਬਹੁਤ ਹੈ।
ਚਿਣਗ ਲੱਗੀ ਹੋਈ ਆ। ਹਾਂ।